DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਮਸਕਦੀਪਾਲ। ਨੌਜਵਾਨਾਂ ਨੂੰ ਰੁਜ਼ਗਾਰ ਦੇ ਨਾਲ ਜੋੜਨ ਦੇ ਲਈ ਪ੍ਰਧਾਨ ਮੰਤਰੀ ਇੰਟਰਨਸ਼ਿਪ ਸਕੀਮ ਦੇ ਤਹਿਤ Ludhiana ਦੇ ਵਿੱਚ ਐਸਬੀਐਸ ਕਾਲਜ ਦੇ ਵਿੱਚ ਜੋ ਉਮੀਦ job fair ਕਰਵਾਇਆ ਜਾ ਰਿਹਾ ਤੇ ਇਸੇ ਵਿਸ਼ੇ ਤੇ ਜ਼ਿਆਦਾ ਗੱਲਬਾਤ ਕਰਾਂਗੇ। ਮੇਰੇ ਨਾਲ PCS officer Jeevandeep ਜੀ ਮੌਜੂਦ ਨੇ। ਜੀਵਨਦੀਪ ਜੀ, ਕਿੰਨਵਾਂ job fair ਇਹ ਕਰਵਾਇਆ ਜਾ ਰਿਹਾ ਔਰ ਕਿੰਨੇ ਬੱਚੇ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਔਰ ਕਿੰਨੀਆਂ ਕੰਪਨੀਆਂ ਜਿਹੜੀਆਂ ਨੇ ਪ੍ਰਾਈਵੇਟ ਨੇ ਜਾਂ ਫਿਰ ਸਰਕਾਰੀ ਹੈ ਜਿਹੜੀ ਇਹਦੇ ਵਿੱਚ ਬੱਚਿਆਂ ਦੇ ਇੰਟਰਵਿਊ ਲੈਣ ਲਈ ਪਹੁੰਚੀਆਂ ਹੋਈਆਂ ਨੇ ਇੱਥੇ?
ਜੀ, ਇਹ District Bureau of Employment and Enterprises Ludhiana ਵੱਲੋਂ ਮਾਨਯੋਗ ਡੀਸੀ ਸਾਹਿਬ ਦੀ ਰਹਿਨੁਮਾਈ ਹੇਠ ਮਿਨਿਸਟਰੀ ਆਫ ਕਾਰਪੋਰੇਟ ਅਫੇਅਰਸ ਦੀ ਇੱਕ ਪ੍ਰੋਗਰਾਮ ਹੈ ਜੀ, ਪ੍ਰਧਾਨ ਮੰਤਰੀ ਇੰਟਰਨਸ਼ਿਪ ਸਕੀਮ, ਉਹਦੇ ਤਹਿਤ ਉਮੀਦ ਮੈਗਾ job fair ਕਰਵਾਇਆ ਜਾ ਰਿਹਾ ਹੈ। ਇਹਦੇ ਵਿੱਚ ਇੰਟਰਨਸ਼ਿਪ ਸਕੀਮ ਦੇ ਵਿੱਚ ਭਾਗ ਲਏ ਬੱਚੇ ਉਹ ਵੀ ਪਾਰਟਿਸਿਪੇਟ ਕਰ ਰਹੇ ਨੇ ਤੇ ਓਪਨ job fair ਵੀ ਹੈ। ਹੋਰ ਵੀ ਬੱਚੇ ਲੁਧਿਆਣੇ ਤੋਂ, ਕੁਝ ਹੋਰ ਜ਼ਿਲ੍ਹਿਆਂ ਤੋਂ ਆ ਕੇ ਓਪਨ job fair ਹੈ, ਉਹ ਵੀ ਪਾਰਟਿਸਿਪੇਟ ਕਰ ਰਹੇ ਨੇ। ਇਹਦੇ ਵਿੱਚ ਅਸੀਂ 50 ਕੰਪਨੀਆਂ ਨੂੰ ਇਨਵਾਈਟ ਕੀਤਾ ਸੀਗਾ ਤੇ ਲਗਭਗ ਇਸ ਟਾਈਮ ਤੇ 36 ਕੰਪਨੀਆਂ ਸਾਡੇ ਕੋਲ ਸਵੇਰੇ ਆ ਕੇ ਇੰਟਰਵਿਊ ਪ੍ਰੋਸੈਸ ਲੈ ਰਹੀਆਂ ਨੇ ਤੇ ਸਵੇਰੇ 1 ਵਜੇ ਤੱਕ, ਹਜੇ ਲੰਚ ਟਾਈਮ ਚੱਲ ਰਿਹਾ, 500 ਕੁ ਬੱਚੇ ਲਗਭਗ ਰਜਿਸਟਰ ਕਰ ਚੁੱਕੇ ਸੀਗੇ, 300 ਕੁ ਬੱਚਿਆਂ ਦੀ ਇੰਟਰਵਿਊਜ਼ ਹੋ ਚੁੱਕੀਆਂ ਸੀਗੀਆਂ। ਤੇ ਇਹ ਜਿਹੜਾ job fair ਹੈ, ਇਹਦੇ ਵਿੱਚ ਅਸੀਂ ਸਿਰਫ ਪ੍ਰਾਈਵੇਟ ਕੰਪਨੀਆਂ ਨੂੰ ਹੀ ਫੈਸਿਲਿਟੇਟ ਕਰਦੇ ਹਾਂ, ਕਿਉਂਕਿ ਗਵਰਨਮੈਂਟ ਕੰਪਨੀਆਂ ਤੇ ਗਵਰਨਮੈਂਟ ਅਦਾਰਿਆਂ ਦੇ ਵਿੱਚ ਪ੍ਰੋਸੈਸ ਥੋੜਾ ਅਲੱਗ ਹੁੰਦਾ ਹੈ, ਉਹ ਮੈਰਿਟ ਬੇਸਡ ਇੱਕ ਟੈਸਟ ਦੇ ਕੇ ਹੁੰਦਾ ਹੈ। ਤਾਂ ਅਸੀਂ ਸਿਰਫ ਪ੍ਰਾਈਵੇਟ ਕੰਪਨੀਆਂ ਜਿਹੜੀ ਇੰਟਰਵਿਊ ਬੇਸਿਸ ਤੇ ਸਿਲੈਕਟ ਕਰਦੀਆਂ, ਉਹਨਾਂ ਨੂੰ ਇਨਵਾਈਟ ਕੀਤਾ ਇਹਦੇ ਲਈ।
ਤਾਂ ਬੱਚੇ ਇਹਦੇ ਵਿੱਚ ਪਾਰਟਿਸਿਪੇਟ ਕਿਵੇਂ ਕਰ ਸਕਦੇ ਨੇ? ਇੱਕ ਦਿਨ ਦਾ job fair ਹੈ ਜਾਂ ਫਿਰ ਅੱਗੇ ਵੀ ਕੰਟੀਨਿਊ ਰਹੇਗਾ ਇਹ?
ਇਹ ਵਾਲਾ ਕਰੰਟਲੀ ਜੋ job fair ਹੈ ਜੀ, ਇਹ ਇੱਕ ਦਿਨ ਦਾ job fair ਹੈ। ਇਹ ਅੱਜ ਦੇ ਦਿਨ ਲਈ ਅਸੀਂ ਸਪੈਸ਼ਲ ਮੈਗਾ job fair ਅਲੱਗ ਲਾਇਆ ਹੈ। ਜਿਹੜਾ ਸਾਡਾ ਡਿਪਾਰਟਮੈਂਟ ਹੈ, Department of Employment Generation, Skill Development and Training Punjab, ਇਹਦੇ ਵੱਲੋਂ ਮਹੀਨੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜੌਬ ਫੇਅਰਸ ਲਗਾਏ ਜਾਂਦੇ ਨੇ। ਸਾਡਾ ਜਿਹੜਾ ਆਫਿਸ ਹੈ District Bureau of Employment and Enterprises, Pratap Chowk, ਉਹਦੇ ਵਿੱਚ ਅਸੀਂ ਹਰ ਫਰਾਈਡੇ ਨੂੰ ਇੱਕ ਇੰਨੇ ਵੱਡੇ ਪੱਧਰ ਦਾ ਤਾਂ ਨਹੀਂ, ਬਟ ਇੱਕ ਛੋਟੇ ਪੱਧਰ ਦਾ, ਜਿਹਦੇ ਵਿੱਚ ਅਸੀਂ 4 ਤੋਂ 8 EMPLOYERS invite ਕਰਦੇ ਹਾਂ, ਅਸੀਂ ਹਰ ਫਰਾਈਡੇ ਉੱਥੇ job fair ਲਗਾਉਂਦੇ ਹਾਂ। ਬੱਚੇ ਫ੍ਰੀ ਆਫ ਕਾਸਟ ਆਪ ਉੱਥੇ ਆਪਣਾ ਇੱਕ ਰਿਜ਼ਿਊਮੇ ਲਿਆ ਕੇ ਸਾਡੇ ਨਾਲ ਰਜਿਸਟਰ ਕਰਕੇ ਪਾਰਟਿਸਿਪੇਟ ਕਰ ਸਕਦੇ ਨੇ। ਇਨਫੈਕਟ ਵਾਕ ਇਨ ਵੀ ਕਰ ਸਕਦੇ ਆ। ਜੇ ਕੋਈ ਬੱਚਾ ਹੁਣੇ ਵੀ ਆਏ ਕਿ ਮੇਰੀ ਇੰਟਰਵਿਊ ਕਰਨੀ ਹੈ ਜੀ, ਮੈਂ ਜੌਬ ਲੈਣੀ ਹੈ, ਉਹ ਹੁਣੇ ਵੀ ਅਸੀਂ ਉਹਨੂੰ ਫੈਸਿਲਿਟੇਟ ਕਰਾਂਗੇ।
ਸਰ, ਜੋਬ ਮੇਲੇ ਜੇਕਰ ਗੱਲ ਕਰੀਏ ਤਾਂ ਅਕਸਰ ਜੋਬ ਮੇਲੇ ਹੁੰਦੇ ਰਹਿੰਦੇ, ਤੁਸੀਂ ਵੀ ਦੱਸਿਆ ਤੁਸੀਂ ਵੀ ਕਰਵਾਉਂਦੇ ਰਹਿੰਦੇ ਹੋ। ਜੋਬ ਮੇਲੇ ਹੋਣਾ ਇੱਕ ਅਲੱਗ ਚੀਜ਼ ਹੈ, ਬੱਚਿਆਂ ਨੂੰ ਜੋਬ ਕਿੰਨੀ ਕੁ ਮਿਲਦੀ ਹੈ? ਜਿਵੇਂ ਮੰਨ ਲਓ ਇੱਕ ਅੱਜ ਰੋਜ਼ਗਾਰ ਅੱਜ ਜੋਬ ਮੇਲਾ ਲੱਗਿਆ, ਅੱਜ ਦੇ ਇਸ ਮੇਲੇ ਦੇ ਵਿੱਚ ਕਿੰਨੇ ਕੁ ਬੱਚੇ ਸਿਲੈਕਟ ਹੋਣਗੇ?
ਇਹ ਤੁਹਾਡਾ ਬਹੁਤ ਪਰਟੀਨੈਂਟ ਕੁਐਸਚਨ ਹੈ ਜੀ, ਇੱਕ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਅਸੀਂ ਜਦੋਂ ਵੀ ਜਿੰਨੇ ਵੀ ਜੌਬ ਮੇਲੇ ਕਰਵਾਏ ਨੇ, ਉਹਦੇ ਵਿੱਚ ਅਸੀਂ ਇੱਕ ਚੀਜ਼ ਦੇਖਦੇ ਹਾਂ, ਸਕਿੱਲ ਗੈਪ। ਬੱਚਿਆਂ ਦੀ ਐਕਸਪੈਕਟੇਸ਼ਨ ਤੇ ਸਕਿੱਲਸ ਤੇ ਕੰਪਨੀਆਂ ਦੀ ਐਕਸਪੈਕਟੇਸ਼ਨ ਤੇ ਸਕਿੱਲਸ ਦੇ ਵਿੱਚ ਇੱਕ ਬਹੁਤ ਵੱਡਾ ਗੈਪ ਹੈ। ਤਾਂ ਅਸੀਂ, ਕਿਉਂਕਿ ਇਹ ਪ੍ਰਾਈਵੇਟ ਅਦਾਰੇ ਨੇ, ਅਸੀਂ ਇੱਕ ਸਿਰਫ ਪਲੇਟਫਾਰਮ ਪ੍ਰੋਵਾਈਡ ਕਰਦੇ ਹਾਂ ਬੱਚਿਆਂ ਤੇ ਕੰਪਨੀਆਂ ਨੂੰ, ਤੇ ਉਹ ਕੰਪਨੀਆਂ ਨੇ ਆਪ ਇੰਟਰਵਿਊ ਦੇ ਬੇਸਿਸ ਦੇ ਉੱਤੇ ਬੱਚਿਆਂ ਨੂੰ ਸਿਲੈਕਟ ਕਰਨਾ ਹੈ ਕਿ ਉਹ ਉਹਨਾਂ ਦੀ ਕੰਪਨੀ ਦੇ ਲਈ ਐਲੀਜੀਬਲ ਨੇ, ਅਪਰੋਪਰੀਏਟ ਨੇ ਕਿ ਨਹੀਂ ਨੇ।
ਕਾਫੀ ਵਾਰ ਇਹ ਹੁੰਦਾ ਹੈ ਕਿ ਬੱਚਿਆਂ ਨੂੰ ਉਹਨਾਂ ਦੀ ਸਕਿੱਲਸ ਨਹੀਂ ਹੁੰਦੀਆਂ, ਉਹਦੇ ਕਾਰਨ ਕੰਪਨੀ ਉਹਨਾਂ ਨੂੰ ਲੋ ਪ੍ਰੋਫਾਈਲਸ ਆਫਰ ਜੌਬ ਕਰਦੀਆਂ ਨੇ, ਜਿਹਦੀ ਤਨਖਾਹ ਥੋੜੀ ਘੱਟ ਹੁੰਦੀ ਹੈ। ਤੇ ਬੱਚਿਆਂ ਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਇੱਕ ਡਿਗਰੀ ਨਾਲੋਂ ਜ਼ਿਆਦਾ ਤੁਹਾਡੀ ਸਕਿੱਲ ਦੀ ਵੈਲਿਊ ਹੈ ਕਿ ਤੁਹਾਡੇ ਕੋਲ ਹੁਨਰ ਕੀ ਹੈ। ਹੁਨਰ ਦਾ ਐਗਜ਼ਾਮਪਲ ਇੱਕ ਵੀਡੀਓ ਐਡੀਟਰ ਵੀ ਹੋ ਸਕਦਾ ਹੈ। ਜ਼ਰੂਰੀ ਨਹੀਂ ਹੈ ਉਹ ਬੱਚੇ ਨੇ ਕੋਈ ਡਿਗਰੀ ਕੀਤੀ ਹੋਵੇ। ਹੋ ਸਕਦਾ ਬੱਚੇ ਨੇ ਪਲੱਸ 2 ਪਾਸ ਕੀਤੀ ਹੈ, ਉਸ ਤੋਂ ਬਾਅਦ ਉਹ ਬੱਚੇ ਨੂੰ ਸ਼ੌਂਕ ਸੀਗਾ ਵੀਡੀਓ ਐਡੀਟਿੰਗ ਦਾ, ਉਹਨੂੰ ਵੀਡੀਓ ਐਡੀਟਿੰਗ ਬਹੁਤ ਵਧੀਆ ਆਉਂਦੀ ਹੈ। ਤੁਸੀਂ ਦੇਖੋਗੇ ਹਰ ਇੱਕ ਕੰਪਨੀ ਨੂੰ ਅੱਜਕੱਲ ਮਾਰਕੀਟਿੰਗ ਤੇ ਪ੍ਰਮੋਸ਼ਨ ਸੋਸ਼ਲ ਮੀਡੀਆ ਦੀ ਬਹੁਤ ਜ਼ਰੂਰਤ ਹੈ। ਸੋਸ਼ਲ ਮੀਡੀਆ ਇੱਕ ਬਹੁਤ ਹੀ ਇੰਪੋਰਟੈਂਟ ਪਲੇਟਫਾਰਮ ਬਣ ਗਿਆ। ਉਹਦੇ ਵਿੱਚ ਕੰਪਨੀਆਂ ਨੂੰ ਵੀਡੀਓ ਐਡੀਟਰਸ ਚਾਹੀਦੇ ਆ, ਬਟ ਉਹ ਨਹੀਂ ਮਿਲ ਰਹੇ। ਕੰਪਨੀ ਉਹਦੇ ਵਿੱਚ ਕੁਝ ਨਹੀਂ ਦੇਖ ਰਹੀ ਕਿ ਬੱਚੇ ਨੇ ਕੋਈ ਡਿਗਰੀ ਕੀਤੀ ਹੈ, ਬੀਟੈਕ ਕੀਤਾ ਹੈ, ਕੀ ਪੜ੍ਹਿਆ। ਉਹਨਾਂ ਨੇ ਸਕਿੱਲ ਟੈਸਟ ਕਰਨੀ ਹੈ। ਤਾਂ ਇਦਾਂ ਹੁਨਰ ਗੈਪ ਨੂੰ ਘੱਟ ਕਰਨ ਦੀ ਬਹੁਤ ਜ਼ਰੂਰਤ ਹੈ ਤੇ ਮੇਰਾ ਤੁਹਾਡੇ ਮਾਧਿਅਮ ਥਰੂ ਇਹੀ ਮੈਸੇਜ ਹੈ ਕਿ ਬੱਚਿਆਂ ਨੂੰ ਇੱਕ ਡਿਗਰੀ ਲੈਣ ਦੀ ਬਜਾਏ ਆਪਣੀ ਸਕਿੱਲਸ ਨੂੰ ਐਨਹਾਂਸ ਕਰਨ ਲਈ ਫੋਕਸ ਕਰਨਾ ਚਾਹੀਦਾ ਹੈ। ਜੇ ਉਹ ਕਿਸੇ ਡਿਗਰੀ ਵਿੱਚ ਪੜ੍ਹ ਰਹੇ ਨੇ ਤਾਂ ਉਹਨਾਂ ਦਾ ਫੋਕਸ ਇਹ ਹੋਣਾ ਚਾਹੀਦਾ, ਮੈਂ ਇਕੱਲੀ ਡਿਗਰੀ ਨਾ ਲਵਾਂ, ਉੱਥੇ ਜੋ ਸਕਿੱਲਸ ਮੈਨੂੰ ਪੜ੍ਹਾਈ ਸਿਖਾਈ ਜਾ ਰਹੀ ਹੈ ਉਹ ਮੈਨੂੰ ਐਨਗ੍ਰੇਨ ਕਰਾਂ, ਮੈਨੂੰ ਅੱਛੀ ਤਰ੍ਹਾਂ ਆਉਂਦੀ ਹੋਵੇ। ਤੇ ਇਹਦੇ ਨਾਲ ਸਾਡਾ ਵੀ ਸਿਲੈਕਸ਼ਨ ਰੇਸ਼ੋ ਵਧੇਗਾ ਤੇ ਕੰਪਨੀਆਂ ਨੂੰ ਵੀ ਫਾਇਦਾ ਹੋਵੇਗਾ ਤੇ ਬੱਚਿਆਂ ਨੂੰ ਤਾਂ ਅਲਟੀਮੇਟਲੀ ਲਾਈਵਲੀਹੁੱਡ ਮਿਲੇਗਾ ਮਿਲੇਗਾ।
ਸਰ, ਜੇਕਰ ਅੱਜ ਦੇ ਯੂਥ ਦੀ ਗੱਲ ਕਰੀਏ, ਸਟੂਡੈਂਟ ਦੀ ਗੱਲ ਕਰੀਏ, ਤਾਂ ਹਰ ਇੱਕ ਨੂੰ ਇਹੀ ਹੁੰਦਾ ਮੈਂ ਡਿਗਰੀ ਕਰ ਲਵਾਂ, ਇੰਜੀਨੀਅਰਿੰਗ ਕਰ ਲਵਾਂ, ਕੋਈ ਵੀ ਮੰਨ ਲਓ ਡਿਗਰੀ ਕੋਈ ਕਰਦਾ, ਉਹ ਸੋਚਦਾ ਯਾਰ ਵੀ ਮੈਂ ਇੰਨੇ ਪੈਸੇ ਲਾ ਤੇ ਸਟੱਡੀ ਤੇ, ਇੰਨੀਆਂ ਡਿਗਰੀਆਂ ਕਰੀਆਂ, ਪਰ ਮੈਨੂੰ ਪੇ ਉਸ ਹਿਸਾਬ ਨਾਲ ਨਹੀਂ ਮਿਲ ਰਹੀ। ਇਹ ਕਮਿਊਨੀਕੇਸ਼ਨ ਗੈਪ ਕਿਵੇਂ ਖਤਮ ਹੋ ਸਕਦਾ ਹੈ?
ਇਹਦੇ ਬਾਰੇ ਮੈਂ ਜਿੱਦਾਂ ਆਲਰੇਡੀ ਦੱਸ ਰਿਹਾ ਸੀਗਾ ਜੀ ਕਿ ਇੱਕ ਡਿਗਰੀ ਲੈਣਾ ਤੇ ਤੁਸੀਂ ਆਪ ਹੁਨਰਮੰਦ ਹੋਣਾ, ਉਹ 'ਚ ਬਹੁਤ ਵੱਡਾ ਗੈਪ ਹੈ। ਬੱਚਿਆਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਅੱਜ ਕੱਲ੍ਹ ਡਿਗਰੀ ਦੇ ਬੇਸਿਸ ਦੇ ਉੱਤੇ ਜੌਬਸ ਨਹੀਂ ਮਿਲਦੀਆਂ। ਤੁਸੀਂ ਕਿਸੇ ਵੀ ਪ੍ਰਾਈਵੇਟ ਅਦਾਰੇ ਕੋਲ ਜਾਓਗੇ, ਉਹਨਾਂ ਨੇ ਇੰਟਰਵਿਊ ਇਸ ਲਈ ਲੈਣੀ ਹੈ ਕਿਉਂਕਿ ਉਹਨਾਂ ਨੇ ਜੱਜ ਕਰਨਾ ਹੈ ਕਿ ਤੁਸੀਂ ਉਸ ਡਿਗਰੀ ਦੇ ਵਿੱਚੋਂ ਸਿੱਖੇ ਹੋ ਕਿ ਨਹੀਂ ਸਿੱਖੇ। ਫੋਰ ਐਗਜ਼ਾਮਪਲ, ਜੇ ਆਪਾਂ ਮਕੈਨੀਕਲ ਇੰਜੀਨੀਅਰਿੰਗ ਦੀ ਗੱਲ ਕਰੀਏ, ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਕੰਪੋਨੈਂਟ, ਆਪਣੀ ਆਟੋ ਐਂਸਿਲਰੀ ਇੰਡਸਟਰੀ ਬਹੁਤ ਵੱਡੀ ਹੈ ਲੁਧਿਆਣੇ ਦੀ। ਉਹਨਾਂ ਨੂੰ ਇੰਜੀਨੀਅਰਸ ਦੀ ਲੋੜ ਪੈਂਦੀ ਹੈ ਜਿਹੜੇ ਪਾਰਟਸ ਦੀ ਡਰਾਫਟਿੰਗ ਕਰ ਸਕਣ, ਡਿਜ਼ਾਈਨਿੰਗ ਕਰ ਸਕਣ, ਫਿਰ ਮਸ਼ੀਨ ਦੇ ਵਿੱਚ ਇਨਪੁਟ ਕਰਕੇ ਉਹ ਪਾਰਟ ਦੀ ਪ੍ਰੋਡਕਸ਼ਨ ਅਸੈਂਬਲੀ ਵਿੱਚ ਲਗਾ ਸਕਣ। ਹੁਣ ਇਹ ਪ੍ਰੋਸੈਸ ਉਹਨਾਂ ਨੇ ਬੱਚਿਆਂ ਤੋਂ ਪੁੱਛਣੀ ਹੈ ਕਿ ਬੱਚਿਓ, ਜੇ ਅਸੀਂ ਤੁਹਾਨੂੰ ਇੱਕ ਵੀਲ ਹੱਬ ਪਾਰਟ ਦਿੰਨੇ ਆ, ਤੁਸੀਂ ਇਹਦੇ ਵਿੱਚ what will be the process involved, ਇਹਨੂੰ ਤੁਸੀਂ ਕਿਵੇਂ ਕਿਵੇਂ ਡਿਜ਼ਾਈਨ ਕਰੋਗੇ, ਕੀ ਕੀ ਉਹਦੇ ਵਿੱਚ ਕੰਪੋਨੈਂਟਸ ਇਨਵੋਲਵ ਹੋਣਗੇ, ਤੁਸੀਂ ਕੀ ਪ੍ਰੋਸੈਸ ਫੋਲੋ ਕਰੋਗੇ, ਕਿਹੜੇ ਟੂਲਸ ਯੂਜ਼ ਕਰੋਗੇ? ਕਿਉਂਕਿ ਜੇ ਮੈਨੂੰ ਕੋਈ ਕੰਪੋਨੈਂਟ ਦਿੱਤਾ ਗਿਆ ਫਿਜ਼ੀਕਲ, ਸਭ ਤੋਂ ਪਹਿਲਾਂ ਮੈਂ ਉਹਦੀ ਮੈਜ਼ਰਿੰਗ ਕਰੂੰਗਾ। ਮੈਜ਼ਰਿੰਗ ਲਈ ਇੱਕ ਬੇਸਿਕ ਕੰਪੋਨੈਂਟ ਹੈ ਵਰਨੀਅਰ ਕੈਲੀਪਰ। ਹੁਣ ਉਹ ਵਰਨੀਅਰ ਕੈਲੀਪਰ ਬਾਰੇ ਵੀ ਕਈ ਬੱਚਿਆਂ ਨੂੰ ਜਿਨ੍ਹਾਂ ਨੇ ਡਿਗਰੀ ਕੀਤੀ ਹੋਈ ਹੈ ਮਕੈਨੀਕਲ ਦੀ, ਉਹਨਾਂ ਨੂੰ ਵਰਨੀਅਰ ਕੈਲੀਪਰ ਬਾਰੇ ਜਦੋਂ ਨਹੀਂ ਜਵਾਬ ਦੇ ਪਾਉਂਦੇ ਇੰਡਸਟਰੀ ਕੋਲ, ਤਾਂ ਇੰਡਸਟਰੀ ਵਾਲੇ ਸਮਝ ਜਾਂਦੇ ਆ ਕਿ ਬੱਚਿਆਂ ਨੇ ਸਿਰਫ ਥਿਓਰੈਟੀਕਲੀ ਡਿਗਰੀ ਪੜ੍ਹੀ ਹੈ, ਪ੍ਰੈਕਟੀਕਲ ਨੌਲੇਜ ਨਹੀਂ ਹੈ। ਤਾਂ ਪ੍ਰੈਕਟੀਕਲ ਨੌਲੇਜ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਐਂਡ ਸਾਡੇ ਕੋਲ ਬੱਚੇ ਆਉਂਦੇ ਨੇ, ਆਲਦੋ ਬਹੁਤ ਘੱਟ ਆਉਂਦੇ ਨੇ, ਹਾਰਡਲੀ 5% ਹੋਣਗੇ ਜਿਹੜੇ ਹੁਨਰਮੰਦ ਨੇ। ਉਹ there and then interviews ਨੂੰ ਇੰਪ੍ਰੈਸ ਕਰ ਜਾਂਦੇ ਆ, ਸਾਰੀ ਪ੍ਰੋਸੈਸ ਦੱਸ ਕੇ ਜਾਂਦੇ ਨੇ, ਉੱਤੇ ਕੀ ਕੀ ਅੱਗੇ ਪ੍ਰੋਸੈਸਸ ਲੱਗ ਸਕਦੀਆਂ ਨੇ, ਉਹਦੀ ਅਨੀਲਿੰਗ ਕਿੱਦਾਂ ਹੋਣੀ ਹੈ, ਹੌਟ ਫਾਰਮਿੰਗ ਕਿੱਦਾਂ ਹੋਣੀ ਹੈ। ਇਹ ਸਭ ਸਾਨੂੰ ਇੰਜੀਨੀਅਰਿੰਗ ਵਿੱਚ ਪੜ੍ਹਾਇਆ ਜਾਂਦਾ ਹੈ।
ਬਟ ਜਦ ਤੱਕ ਬੱਚਾ ਇੱਥੇ ਆ ਕੇ ਇੰਡਸਟਰੀ ਨੂੰ ਇਹ ਕਨਵਿੰਸ ਨਹੀਂ ਕਰ ਪਾਉਂਦਾ ਕਿ ਜੀ ਮੈਨੂੰ ਇਹ ਸਭ ਚੀਜ਼ਾਂ ਆਉਂਦੀਆਂ, ਤਾਂ ਇੰਡਸਟਰੀ ਵੀ ਫਿਰ ਉਸ ਬੱਚੇ ਨੂੰ ਅਪਰੋਪਰੀਏਟ ਤਨਖਾਹ ਆਫਰ ਨਹੀਂ ਕਰ ਸਕਦੀ।
Thank you so much. So ਬਿਲਕੁਲ ਇਹ ਸਨ ਜੀਵਨਦੀਪ ਸਿੰਘ, PCS officer, ਜਿਨ੍ਹਾਂ ਦੇ ਵੱਲੋਂ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਹੈ ਔਰ ਇੱਕ ਬਹੁਤ ਵਧੀਆ ਮੈਸੇਜ ਹੈ ਉਹ ਸਟੂਡੈਂਟ ਨੂੰ ਦਿੱਤਾ ਗਿਆ ਕਿ ਡਿਗਰੀ ਦੇ ਨਾਲ ਨਾਲ ਜਿਹੜਾ ਤੁਹਾਨੂੰ ਪ੍ਰੈਕਟੀਕਲ ਐਕਸਪੀਰੀਅੰਸ ਹੈ, ਉਹ ਹੋਣਾ ਬਹੁਤ ਜ਼ਰੂਰੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Ludhiana. DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਨੌਜਵਾਨਾਂ ਨੂੰ ਰੁਜ਼ਗਾਰ ਦੇ ਨਾਲ ਜੋੜਨ ਦੇ ਲਈ ਪ੍ਰਧਾਨ ਮੰਤਰੀ ਇੰਟਰਨਸ਼ਿਪ ਸਕੀਮ ਦੇ ਤਹਿਤ Ludhiana ਦੇ ਵਿੱਚ SBS college ਦੇ ਵਿੱਚ ਜੋ ਉਮੀਦ job fair ਕਰਵਾਇਆ ਜਾ ਰਿਹਾ, ਤੇ ਇਸੇ ਵਿਸ਼ੇ ਤੇ ਜ਼ਿਆਦਾ ਗੱਲਬਾਤ ਕਰਾਂਗੇ। ਮੇਰੇ ਨਾਲ PCS officer Jeevandeep ਜੀ ਮੌਜੂਦ ਨੇ। ਜੀਵਨਦੀਪ ਜੀ, ਕਿੰਨਵਾਂ job fair ਇਹ ਕਰਵਾਇਆ ਜਾ ਰਿਹਾ ਔਰ ਕਿੰਨੇ ਬੱਚੇ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਔਰ ਕਿੰਨੀਆਂ ਕੰਪਨੀਆਂ ਜਿਹੜੀਆਂ ਨੇ, ਪ੍ਰਾਈਵੇਟ ਨੇ ਜਾਂ ਫਿਰ ਸਰਕਾਰੀ ਹੈ, ਜਿਹੜੀਆਂ ਇਹਦੇ ਵਿੱਚ ਬੱਚਿਆਂ ਦੇ ਇੰਟਰਵਿਊ ਲੈਣ ਲਈ ਪਹੁੰਚੀਆਂ ਹੋਈਆਂ ਨੇ ਇੱਥੇ?
ਜੀ, ਇਹ District Bureau of Employment and Enterprises Ludhiana ਵੱਲੋਂ ਮਾਨਯੋਗ DC ਸਾਹਿਬ ਦੀ ਰਹਿਨੁਮਾਈ ਹੇਠ ਮਿਨਿਸਟਰੀ ਆਫ ਕਾਰਪੋਰੇਟ ਅਫੇਅਰਸ ਦੀ ਇੱਕ ਪ੍ਰੋਗਰਾਮ ਹੈ ਜੀ, ਪ੍ਰਧਾਨ ਮੰਤਰੀ ਇੰਟਰਨਸ਼ਿਪ ਸਕੀਮ, ਉਹਦੇ ਤਹਿਤ ਉਮੀਦ ਮੈਗਾ job fair ਕਰਵਾਇਆ ਜਾ ਰਿਹਾ ਹੈ। ਇਹਦੇ ਵਿੱਚ ਇੰਟਰਨਸ਼ਿਪ ਸਕੀਮ ਦੇ ਵਿੱਚ ਭਾਗ ਲਏ ਬੱਚੇ, ਉਹ ਵੀ ਪਾਰਟਿਸਿਪੇਟ ਕਰ ਰਹੇ ਨੇ ਤੇ ਓਪਨ job fair ਵੀ ਹੈ। ਹੋਰ ਵੀ ਬੱਚੇ ਲੁਧਿਆਣੇ ਤੋਂ, ਕੁਝ ਹੋਰ ਜ਼ਿਲ੍ਹਿਆਂ ਤੋਂ ਆ ਕੇ ਓਪਨ job fair ਹੈ, ਉਹ ਵੀ ਪਾਰਟਿਸਿਪੇਟ ਕਰ ਰਹੇ ਨੇ। ਇਹਦੇ ਵਿੱਚ ਅਸੀਂ 50 ਕੰਪਨੀਆਂ ਨੂੰ ਇਨਵਾਈਟ ਕੀਤਾ ਸੀਗਾ ਤੇ ਲਗਭਗ ਇਸ ਟਾਈਮ ਤੇ 36 ਕੰਪਨੀਆਂ ਸਾਡੇ ਕੋਲ ਸਵੇਰੇ ਆ ਕੇ ਇੰਟਰਵਿਊ ਪ੍ਰੋਸੈਸ ਲੈ ਰਹੀਆਂ ਨੇ ਤੇ ਸਵੇਰੇ 1 ਵਜੇ ਤੱਕ, ਹਜੇ ਲੰਚ ਟਾਈਮ ਚੱਲ ਰਿਹਾ, 500 ਕੁ ਬੱਚੇ ਲਗਭਗ ਰਜਿਸਟਰ ਕਰ ਚੁੱਕੇ ਸੀਗੇ, 300 ਕੁ ਬੱਚਿਆਂ ਦੀ ਇੰਟਰਵਿਊਜ਼ ਹੋ ਚੁੱਕੀਆਂ ਸੀਗੀਆਂ। ਤੇ ਇਹ ਜਿਹੜਾ job fair ਹੈ, ਇਹਦੇ ਵਿੱਚ ਅਸੀਂ ਸਿਰਫ ਪ੍ਰਾਈਵੇਟ ਕੰਪਨੀਆਂ ਨੂੰ ਹੀ ਫੈਸਿਲਿਟੇਟ ਕਰਦੇ ਹਾਂ, ਕਿਉਂਕਿ ਗਵਰਨਮੈਂਟ ਕੰਪਨੀਆਂ ਤੇ ਗਵਰਨਮੈਂਟ ਅਦਾਰਿਆਂ ਦੇ ਵਿੱਚ ਪ੍ਰੋਸੈਸ ਥੋੜਾ ਅਲੱਗ ਹੁੰਦਾ ਹੈ, ਉਹ ਮੈਰਿਟ ਬੇਸਡ ਇੱਕ ਟੈਸਟ ਦੇ ਕੇ ਹੁੰਦਾ ਹੈ। ਤਾਂ ਅਸੀਂ ਸਿਰਫ ਪ੍ਰਾਈਵੇਟ ਕੰਪਨੀਆਂ ਜਿਹੜੀ ਇੰਟਰਵਿਊ ਬੇਸਿਸ ਤੇ ਸਿਲੈਕਟ ਕਰਦੀ ਹੈ, ਉਹਨਾਂ ਨੂੰ ਇਨਵਾਈਟ ਕੀਤਾ ਇਹਦੇ ਲਈ।
ਤਾਂ ਬੱਚੇ ਇਹਦੇ ਵਿੱਚ ਪਾਰਟਿਸਿਪੇਟ ਕਿਵੇਂ ਕਰ ਸਕਦੇ ਨੇ? ਇੱਕ ਦਿਨ ਦਾ job fair ਹੈ ਜਾਂ ਫਿਰ ਅੱਗੇ ਵੀ ਕੰਟੀਨਿਊ ਰਹੇਗਾ ਇਹ?
ਇਹ ਵਾਲਾ ਕਰੰਟਲੀ ਜੋ job fair ਹੈ ਜੀ, ਇਹ ਇੱਕ ਦਿਨ ਦਾ job fair ਹੈ। ਇਹ ਅੱਜ ਦੇ ਦਿਨ ਲਈ ਅਸੀਂ ਸਪੈਸ਼ਲ ਮੈਗਾ job fair ਅਲੱਗ ਲਾਇਆ ਹੈ। ਜਿਹੜਾ ਸਾਡਾ ਡਿਪਾਰਟਮੈਂਟ ਹੈ, Department of Employment Generation, Skill Development and Training Punjab, ਇਹਦੇ ਵੱਲੋਂ ਮਹੀਨੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜੌਬ ਫੇਅਰਸ ਲਗਾਏ ਜਾਂਦੇ ਨੇ। ਸਾਡਾ ਜਿਹੜਾ ਆਫਿਸ ਹੈ, District Bureau of Employment and Enterprises, Pratap ਚੌਂਕ, ਉਹਦੇ ਵਿੱਚ ਅਸੀਂ ਹਰ ਫਰਾਈਡੇ ਨੂੰ ਇੱਕ ਇੰਨੇ ਵੱਡੇ ਪੱਧਰ ਦਾ ਤਾਂ ਨਹੀਂ, ਬਟ ਇੱਕ ਛੋਟੇ ਪੱਧਰ ਦਾ, ਜਿਹਦੇ ਵਿੱਚ ਅਸੀਂ 4 ਤੋਂ 8 EMPLOYERS invite ਕਰਦੇ ਹਾਂ, ਅਸੀਂ ਹਰ ਫਰਾਈਡੇ ਉੱਥੇ job fair ਲਗਾਉਂਦੇ ਹਾਂ। ਬੱਚੇ ਫ੍ਰੀ ਆਫ ਕਾਸਟ ਆਪ ਉੱਥੇ ਆਪਣਾ ਇੱਕ ਰਿਜ਼ਿਊਮੇ ਲਿਆ ਕੇ ਸਾਡੇ ਨਾਲ ਰਜਿਸਟਰ ਕਰਕੇ ਪਾਰਟਿਸਿਪੇਟ ਕਰ ਸਕਦੇ ਨੇ। ਇਨਫੈਕਟ ਵਾਕ ਇਨ ਵੀ ਕਰ ਸਕਦੇ ਆ। ਜੇ ਕੋਈ ਬੱਚਾ ਹੁਣੇ ਵੀ ਆਏ ਕਿ ਮੇਰੀ ਇੰਟਰਵਿਊ ਕਰਨੀ ਹੈ ਜੀ, ਮੈਂ ਜੌਬ ਲੈਣੀ ਹੈ, ਉਹ ਹੁਣੇ ਵੀ ਅਸੀਂ ਉਹਨੂੰ ਫੈਸਿਲਿਟੇਟ ਕਰਾਂਗੇ।
ਸਰ, ਜੋਬ ਮੇਲੇ ਜੇਕਰ ਗੱਲ ਕਰੀਏ ਤਾਂ ਅਕਸਰ ਜੋਬ ਮੇਲੇ ਹੁੰਦੇ ਰਹਿੰਦੇ ਆ, ਤੁਸੀਂ ਵੀ ਦੱਸਿਆ, ਤੁਸੀਂ ਵੀ ਕਰਵਾਉਂਦੇ ਰਹਿੰਦੇ ਹੋ। ਜੋਬ ਮੇਲੇ ਹੋਣਾ ਇੱਕ ਅਲੱਗ ਚੀਜ਼ ਹੈ, ਬੱਚਿਆਂ ਨੂੰ ਜੋਬ ਕਿੰਨੀ ਕੁ ਮਿਲਦੀ ਹੈ? ਜਿਵੇਂ ਮੰਨ ਲਓ ਇੱਕ ਅੱਜ ਰੋਜ਼ਗਾਰ ਜੇ ਜੋਬ ਮੇਲਾ ਲੱਗਿਆ, ਅੱਜ ਦੇ ਇਸ ਮੇਲੇ ਦੇ ਵਿੱਚ ਕਿੰਨੇ ਕੁ ਬੱਚੇ ਸਿਲੈਕਟ ਹੋਣਗੇ?
ਇਹ ਤੁਹਾਡਾ ਬਹੁਤ ਪਰਟੀਨੈਂਟ ਕੁਐਸਚਨ ਹੈ ਜੀ, ਇੱਕ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਅਸੀਂ ਜਦੋਂ ਵੀ ਜਿੰਨੇ ਵੀ ਜੌਬ ਮੇਲੇ ਕਰਵਾਏ ਨੇ, ਉਹਦੇ ਵਿੱਚ ਅਸੀਂ ਇੱਕ ਚੀਜ਼ ਦੇਖਦੇ ਹਾਂ, ਸਕਿੱਲ ਗੈਪ। ਬੱਚਿਆਂ ਦੀ ਐਕਸਪੈਕਟੇਸ਼ਨ ਤੇ ਸਕਿੱਲਸ ਤੇ ਕੰਪਨੀਆਂ ਦੀ ਐਕਸਪੈਕਟੇਸ਼ਨ ਤੇ ਸਕਿੱਲਸ ਦੇ ਵਿੱਚ ਇੱਕ ਬਹੁਤ ਵੱਡਾ ਗੈਪ ਹੈ। ਤਾਂ ਅਸੀਂ, ਕਿਉਂਕਿ ਇਹ ਪ੍ਰਾਈਵੇਟ ਅਦਾਰੇ ਨੇ, ਅਸੀਂ ਇੱਕ ਸਿਰਫ ਪਲੇਟਫਾਰਮ ਪ੍ਰੋਵਾਈਡ ਕਰਦੇ ਹਾਂ ਬੱਚਿਆਂ ਤੇ ਕੰਪਨੀਆਂ ਨੂੰ, ਤੇ ਉਹ ਕੰਪਨੀਆਂ ਨੇ ਆਪ ਇੰਟਰਵਿਊ ਦੇ ਬੇਸਿਸ ਦੇ ਉੱਤੇ ਬੱਚਿਆਂ ਨੂੰ ਸਿਲੈਕਟ ਕਰਨਾ ਹੈ ਕਿ ਉਹ ਉਹਨਾਂ ਦੀ ਕੰਪਨੀ ਦੇ ਲਈ ਐਲੀਜੀਬਲ ਨੇ, ਅਪਰੋਪਰੀਏਟ ਨੇ ਕਿ ਨਹੀਂ ਨੇ। ਕਾਫੀ ਵਾਰ ਇਹ ਹੁੰਦਾ ਹੈ ਕਿ ਬੱਚਿਆਂ ਨੂੰ ਉਹਨਾਂ ਦੀ ਸਕਿੱਲਸ ਨਹੀਂ ਹੁੰਦੀਆਂ, ਉਹਦੇ ਕਾਰਨ ਕੰਪਨੀ ਉਹਨਾਂ ਨੂੰ ਲੋ ਪ੍ਰੋਫਾਈਲਸ ਆਫਰ ਜੌਬ ਕਰਦੀਆਂ ਨੇ, ਜਿਹਦੀ ਤਨਖਾਹ ਥੋੜੀ ਘੱਟ ਹੁੰਦੀ ਹੈ। ਤੇ ਬੱਚਿਆਂ ਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਇੱਕ ਡਿਗਰੀ ਨਾਲੋਂ ਜ਼ਿਆਦਾ ਤੁਹਾਡੀ ਸਕਿੱਲ ਦੀ ਵੈਲਿਊ ਹੈ ਕਿ ਤੁਹਾਡੇ ਕੋਲ ਹੁਨਰ ਕੀ ਹੈ। ਹੁਨਰ ਦਾ ਐਗਜ਼ਾਮਪਲ ਇੱਕ ਵੀਡੀਓ ਐਡੀਟਰ ਵੀ ਹੋ ਸਕਦਾ ਹੈ। ਜ਼ਰੂਰੀ ਨਹੀਂ ਹੈ ਉਹ ਬੱਚੇ ਨੇ ਕੋਈ ਡਿਗਰੀ ਕੀਤੀ ਹੋਵੇ। ਹੋ ਸਕਦਾ ਬੱਚੇ ਨੇ ਪਲੱਸ 2 ਪਾਸ ਕੀਤੀ ਹੈ, ਉਸ ਤੋਂ ਬਾਅਦ ਉਹ ਬੱਚੇ ਨੂੰ ਸ਼ੌਂਕ ਸੀਗਾ ਵੀਡੀਓ ਐਡੀਟਿੰਗ ਦਾ, ਉਹਨੂੰ ਵੀਡੀਓ ਐਡੀਟਿੰਗ ਬਹੁਤ ਵਧੀਆ ਆਉਂਦੀ ਹੈ। ਤੁਸੀਂ ਦੇਖੋਗੇ ਹਰ ਇੱਕ ਕੰਪਨੀ ਨੂੰ ਅੱਜਕੱਲ ਮਾਰਕੀਟਿੰਗ ਤੇ ਪ੍ਰਮੋਸ਼ਨ ਸੋਸ਼ਲ ਮੀਡੀਆ ਦੀ ਬਹੁਤ ਜ਼ਰੂਰਤ ਹੈ। ਸੋਸ਼ਲ ਮੀਡੀਆ ਇੱਕ ਬਹੁਤ ਹੀ ਇੰਪੋਰਟੈਂਟ ਪਲੇਟਫਾਰਮ ਬਣ ਗਿਆ। ਉਹਦੇ ਵਿੱਚ ਕੰਪਨੀਆਂ ਨੂੰ ਵੀਡੀਓ ਐਡੀਟਰਸ ਚਾਹੀਦੇ ਆ, ਬਟ ਉਹ ਨਹੀਂ ਮਿਲ ਰਹੇ। ਕੰਪਨੀ ਉਹਦੇ ਵਿੱਚ ਕੁਝ ਨਹੀਂ ਦੇਖ ਰਹੀ ਕਿ ਬੱਚੇ ਨੇ ਕੋਈ ਡਿਗਰੀ ਕੀਤੀ ਹੈ, ਬੀਟੈਕ ਕੀਤਾ ਹੈ, ਕੀ ਪੜ੍ਹਿਆ। ਉਹਨਾਂ ਨੇ ਸਕਿੱਲ ਟੈਸਟ ਕਰਨੀ ਹੈ। ਤਾਂ ਇੱਦਾਂ ਹੁਨਰ ਗੈਪ ਨੂੰ ਘੱਟ ਕਰਨ ਦੀ ਬਹੁਤ ਜ਼ਰੂਰਤ ਹੈ। ਤੇ ਮੇਰਾ ਤੁਹਾਡੇ ਮਾਧਿਅਮ ਥਰੂ ਇਹੀ ਮੈਸੇਜ ਹੈ ਕਿ ਬੱਚਿਆਂ ਨੂੰ ਇੱਕ ਡਿਗਰੀ ਲੈਣ ਦੀ ਬਜਾਏ ਆਪਣੀ ਸਕਿੱਲਸ ਨੂੰ ਐਨਹਾਂਸ ਕਰਨ ਲਈ ਫੋਕਸ ਕਰਨਾ ਚਾਹੀਦਾ ਹੈ। ਜੇ ਉਹ ਕਿਸੇ ਡਿਗਰੀ ਵਿੱਚ ਪੜ੍ਹ ਰਹੇ ਨੇ ਤਾਂ ਉਹਨਾਂ ਦਾ ਫੋਕਸ ਇਹ ਹੋਣਾ ਚਾਹੀਦਾ, ਮੈਂ ਇਕੱਲੀ ਡਿਗਰੀ ਨਾ ਲਵਾਂ, ਉੱਥੇ ਜੋ ਸਕਿੱਲਸ ਮੈਨੂੰ ਪੜ੍ਹਾਈ ਸਿਖਾਈ ਜਾ ਰਹੀ ਹੈ ਉਹ ਮੈਨੂੰ ਇਨਗ੍ਰੇਨ ਕਰਾਂ, ਮੈਨੂੰ ਅੱਛੀ ਤਰ੍ਹਾਂ ਆਉਂਦੀ ਹੋਵੇ। ਤੇ ਇਹਦੇ ਨਾਲ ਸਾਡਾ ਵੀ ਸਿਲੈਕਸ਼ਨ ਰੇਸ਼ੋ ਵਧੇਗਾ ਤੇ ਕੰਪਨੀਆਂ ਨੂੰ ਵੀ ਫਾਇਦਾ ਹੋਵੇਗਾ ਤੇ ਬੱਚਿਆਂ ਨੂੰ ਤਾਂ ਅਲਟੀਮੇਟਲੀ ਲਾਈਵਲੀਹੁੱਡ ਮਿਲੇਗਾ ਮਿਲੇਗਾ।
ਸਰ, ਜੇਕਰ ਅੱਜ ਦੇ ਯੂਥ ਦੀ ਗੱਲ ਕਰੀਏ, ਸਟੂਡੈਂਟ ਦੀ ਗੱਲ ਕਰੀਏ, ਤਾਂ ਹਰ ਇੱਕ ਨੂੰ ਇਹੀ ਹੁੰਦਾ ਮੈਂ ਡਿਗਰੀ ਕਰ ਲਵਾਂ, ਇੰਜੀਨੀਅਰਿੰਗ ਕਰ ਲਵਾਂ, ਕੋਈ ਵੀ ਮੰਨ ਲਓ ਡਿਗਰੀ ਕੋਈ ਕਰਦਾ, ਉਹ ਸੋਚਦਾ ਯਾਰ ਵੀ ਮੈਂ ਇੰਨੇ ਪੈਸੇ ਲਾ ਤੇ ਸਟੱਡੀ ਤੇ, ਇੰਨੀਆਂ ਡਿਗਰੀਆਂ ਕਰੀਆਂ, ਪਰ ਮੈਨੂੰ ਪੇ ਉਸ ਹਿਸਾਬ ਨਾਲ ਨਹੀਂ ਮਿਲ ਰਹੀ। ਇਹ ਕਮਿਊਨੀਕੇਸ਼ਨ ਗੈਪ ਕਿਵੇਂ ਖਤਮ ਹੋ ਸਕਦਾ ਹੈ?
ਇਹਦੇ ਬਾਰੇ ਮੈਂ ਜਿੱਦਾਂ ਆਲਰੇਡੀ ਦੱਸ ਰਿਹਾ ਸੀਗਾ ਜੀ ਕਿ ਇੱਕ ਡਿਗਰੀ ਲੈਣਾ ਤੇ ਤੁਸੀਂ ਆਪ ਹੁਨਰਮੰਦ ਹੋਣਾ, ਉਹ 'ਚ ਬਹੁਤ ਵੱਡਾ ਗੈਪ ਹੈ। ਬੱਚਿਆਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਅੱਜ ਕੱਲ੍ਹ ਡਿਗਰੀ ਦੇ ਬੇਸਿਸ ਦੇ ਉੱਤੇ ਜੌਬਸ ਨਹੀਂ ਮਿਲਦੀਆਂ। ਤੁਸੀਂ ਕਿਸੇ ਵੀ ਪ੍ਰਾਈਵੇਟ ਅਦਾਰੇ ਕੋਲ ਜਾਓਗੇ, ਉਹਨਾਂ ਨੇ ਇੰਟਰਵਿਊ ਇਸ ਲਈ ਲੈਣੀ ਹੈ ਕਿਉਂਕਿ ਉਹਨਾਂ ਨੇ ਜੱਜ ਕਰਨਾ ਹੈ ਕਿ ਤੁਸੀਂ ਉਸ ਡਿਗਰੀ ਦੇ ਵਿੱਚੋਂ ਸਿੱਖੇ ਹੋ ਕਿ ਨਹੀਂ ਸਿੱਖੇ। ਫੋਰ ਐਗਜ਼ਾਮਪਲ, ਜੇ ਆਪਾਂ ਮਕੈਨੀਕਲ ਇੰਜੀਨੀਅਰਿੰਗ ਦੀ ਗੱਲ ਕਰੀਏ, ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਕੰਪੋਨੈਂਟ, ਆਪਣੀ ਆਟੋ ਐਂਸਿਲਰੀ ਇੰਡਸਟਰੀ ਬਹੁਤ ਵੱਡੀ ਹੈ ਲੁਧਿਆਣੇ ਦੀ। ਉਹਨਾਂ ਨੂੰ ਇੰਜੀਨੀਅਰਸ ਦੀ ਲੋੜ ਪੈਂਦੀ ਹੈ ਜਿਹੜੇ ਪਾਰਟਸ ਦੀ ਡਰਾਫਟਿੰਗ ਕਰ ਸਕਣ, ਡਿਜ਼ਾਈਨਿੰਗ ਕਰ ਸਕਣ, ਫਿਰ ਮਸ਼ੀਨ ਦੇ ਵਿੱਚ ਇਨਪੁਟ ਕਰਕੇ ਉਹ ਪਾਰਟ ਦੀ ਪ੍ਰੋਡਕਸ਼ਨ ਅਸੈਂਬਲੀ ਵਿੱਚ ਲਗਾ ਸਕਣ। ਹੁਣ ਇਹ ਪ੍ਰੋਸੈਸ ਉਹਨਾਂ ਨੇ ਬੱਚਿਆਂ ਤੋਂ ਪੁੱਛਣੀ ਹੈ ਕਿ ਬੱਚਿਓ, ਜੇ ਅਸੀਂ ਤੁਹਾਨੂੰ ਇੱਕ ਵੀਲ ਹੱਬ ਪਾਰਟ ਦਿੰਨੇ ਆ, ਤੁਸੀਂ ਇਹਦੇ ਵਿੱਚ what will be the process involved, ਇਹਨੂੰ ਤੁਸੀਂ ਕਿਵੇਂ ਕਿਵੇਂ ਡਿਜ਼ਾਈਨ ਕਰੋਗੇ, ਕੀ ਕੀ ਉਹਦੇ ਵਿੱਚ ਕੰਪੋਨੈਂਟਸ ਇਨਵੋਲਵ ਹੋਣਗੇ, ਤੁਸੀਂ ਕੀ ਪ੍ਰੋਸੈਸ ਫੋਲੋ ਕਰੋਗੇ, ਕਿਹੜੇ ਟੂਲਸ ਯੂਜ਼ ਕਰੋਗੇ? ਕਿਉਂਕਿ ਜੇ ਮੈਨੂੰ ਕੋਈ ਕੰਪੋਨੈਂਟ ਦਿੱਤਾ ਗਿਆ ਫਿਜ਼ੀਕਲ, ਸਭ ਤੋਂ ਪਹਿਲਾਂ ਮੈਂ ਉਹਦੀ ਮੈਜਰਿੰਗ ਕਰੂੰਗਾ। ਮੈਜਰਿੰਗ ਲਈ ਇੱਕ ਬੇਸਿਕ ਕੰਪੋਨੈਂਟ ਹੈ ਵਰਨੀਅਰ ਕੈਲੀਪਰ।
ਹੁਣ ਉਹ ਵਰਨੀਅਰ ਕੈਲੀਪਰ ਬਾਰੇ ਵੀ ਕਈ ਬੱਚਿਆਂ ਨੂੰ ਜਿਨ੍ਹਾਂ ਨੇ ਡਿਗਰੀ ਕੀਤੀ ਹੋਈ ਹੈ ਮਕੈਨੀਕਲ ਦੀ, ਉਹਨਾਂ ਨੂੰ ਵਰਨੀਅਰ ਕੈਲੀਪਰ ਬਾਰੇ ਜਦੋਂ ਨਹੀਂ ਜਵਾਬ ਦੇ ਪਾਉਂਦੇ ਇੰਡਸਟਰੀ ਕੋਲ, ਤਾਂ ਇੰਡਸਟਰੀ ਵਾਲੇ ਸਮਝ ਜਾਂਦੇ ਆ ਕਿ ਬੱਚਿਆਂ ਨੇ ਸਿਰਫ ਥਿਓਰੈਟੀਕਲੀ ਡਿਗਰੀ ਪੜ੍ਹੀ ਹੈ, ਪ੍ਰੈਕਟੀਕਲ ਨੌਲੇਜ ਨਹੀਂ ਹੈ। ਤਾਂ ਪ੍ਰੈਕਟੀਕਲ ਨੌਲੇਜ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਐਂਡ ਸਾਡੇ ਕੋਲ ਬੱਚੇ ਆਉਂਦੇ ਨੇ, ਆਲਦੋ ਬਹੁਤ ਘੱਟ ਆਉਂਦੇ ਨੇ, ਹਾਰਡਲੀ 5% ਹੋਣਗੇ ਜਿਹੜੇ ਹੁਨਰਮੰਦ ਨੇ। ਉਹ there and then interviews ਨੂੰ ਇੰਪ੍ਰੈਸ ਕਰ ਜਾਂਦੇ ਆ, ਸਾਰੀ ਪ੍ਰੋਸੈਸ ਦੱਸ ਕੇ ਜਾਂਦੇ ਨੇ ਉਹ 'ਤੇ ਕੀ ਕੀ ਅੱਗੇ ਪ੍ਰੋਸੈਸਸ ਲੱਗ ਸਕਦੀਆਂ ਨੇ, ਉਹਦੀ ਅਨੀਲਿੰਗ ਕਿੱਦਾਂ ਹੋਣੀ ਹੈ, ਹੌਟ ਫਾਰਮਿੰਗ ਕਿੱਦਾਂ ਹੋਣੀ ਹੈ। ਇਹ ਸਭ ਸਾਨੂੰ ਇੰਜੀਨੀਅਰਿੰਗ ਵਿੱਚ ਪੜ੍ਹਾਇਆ ਜਾਂਦਾ ਹੈ। ਪਰ ਜਦ ਤੱਕ ਬੱਚਾ ਇੱਥੇ ਆ ਕੇ ਇੰਡਸਟਰੀ ਨੂੰ ਇਹ ਕਨਵਿੰਸ ਨਹੀਂ ਕਰ ਪਾਉਂਦਾ ਕਿ ਜੀ ਮੈਨੂੰ ਇਹ ਸਭ ਚੀਜ਼ਾਂ ਆਉਂਦੀਆਂ, ਤਾਂ ਇੰਡਸਟਰੀ ਵੀ ਫਿਰ ਉਸ ਬੱਚੇ ਨੂੰ ਅਪਰੋਪਰੀਏਟ ਤਨਖਾਹ ਆਫਰ ਨਹੀਂ ਕਰ ਸਕਦੀ।
Thank you so much. So ਬਿਲਕੁਲ ਇਹ ਸਨ ਜੀਵਨਦੀਪ ਸਿੰਘ, PCS officer, ਜਿਨ੍ਹਾਂ ਦੇ ਵੱਲੋਂ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਹੈ ਔਰ ਇੱਕ ਬਹੁਤ ਵਧੀਆ ਮੈਸੇਜ ਹੈ ਉਹ ਸਟੂਡੈਂਟ ਨੂੰ ਦਿੱਤਾ ਗਿਆ ਕਿ ਡਿਗਰੀ ਦੇ ਨਾਲ ਨਾਲ ਜਿਹੜਾ ਤੁਹਾਨੂੰ ਪ੍ਰੈਕਟੀਕਲ ਐਕਸਪੀਰੀਅੰਸ ਹੈ, ਉਹ ਹੋਣਾ ਬਹੁਤ ਜ਼ਰੂਰੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Ludhiana.